PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸਮਝਦੇ ਹੋਏ NRI Punjabi ਵੀਰ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਮਹੀਨਾਵਾਰ ਰਸੋਈ ਦਾ ਸਾਰਾ ਰਾਸ਼ਨ ਦੇਣ ਦੀ ਸੇਵਾ ਤੋਂ ਇਲਾਵਾ ਲੋੜਵੰਦ ਹੋਣਹਾਰ ਬੱਚਿਆਂ ਦੀ ਪੜ੍ਹਾਈ ਦੇ ਖਰਚੇ ਦੀ ਵੀ ਸੇਵਾ ਨਿਭਾਈ ਜਾ ਰਹੀ ਹੈ। ਸੇਵਾਦਾਰ ਸਰਦਾਰ ਨਿਰਮਲ ਸਿੰਘ, ਸਰਪੰਚ ਪਿੰਡ ਮਾੜੇ ਨੇ ਦੱਸਿਆ ਕਿ ਪੈਰਿਸ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਆਪਣੀ ਨੇਕ ਕਮਾਈ ਦਾ ਦਸਵੰਧ ਹਰ ਮਹੀਨੇ ਭੇਜਦੇ ਹਨ, ਜਦ ਕਿ ਇੱਕ ਸਾਲ ਤੋਂ ਹਰ ਮਹੀਨੇ ਕਰੀਬ 50 ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਦਿੱਤੀ ਜਾ ਰਹੀ ਹੈ। ਸੇਵਾਦਾਰ ਨਿਰਮਲ ਸਿੰਘ, ਸਰਪੰਚ ਪਿੰਡ ਮਾੜੇ ਨੇ ਦੱਸਿਆ ਕਿ ਸਰਦਾਰ ਮਨਜੀਤ ਸਿੰਘ ਪੈਰਿਸ ਦੀ ਪ੍ਰੇਰਣਾ ਸਦਕਾ ਅੱਜ ਦੀ ਸੇਵਾ ਮੁੱਖ ਸੇਵਾਦਾਰ ਡਾਕਟਰ ਲਖਵਿੰਦਰ ਸਿੰਘ ਪੈਰਿਸ, ਸਰਦਾਰ ਰਣਜੋਧ ਸਿੰਘ ਪੈਰਿਸ, ਕੰਵਰ ਦਲੀਪ ਸਿੰਘ ਉਰਫ ਕੈਂਡੀ ਪੈਰਿਸ, ਹੈਪੀ ਗੋਪੀ ਪ੍ਰੀਤ ਜਸ਼ਨ ਪੈਰਿਸ, ਮਿੰਟੂ ਪਹਿਲਵਾਨ ਪੈਰਿਸ, ਹਰਦੀਪ ਸਿੰਘ ਪੈਰਿਸ ਅਤੇ ਹੈਪੀ ਪੈਰਿਸ ਵੱਲੋਂ ਆਪਣੀ ਨੇਕ ਕਮਾਈ ਦੇ ਭੇਜੇ ਦਸਵੰਧ ਨਾਲ ਨਿਭਾਈ ਗਈ, ਜੋ ਕਿ ਭਵਿੱਖ ਵਿੱਚ ਵੀ ਨਿਰੰਤਰ ਜਾਰੀ ਰਹੇਗੀ। ਰਾਸ਼ਨ ਵੰਡ ਸਮਾਗਮ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਸੁਖਜਿੰਦਰਾ ਗਰੁੱਪ ਦੇ ਮਾਲਕ ਸੁਵਿੰਦਰ ਸਿੰਘ ਸਿੰਦਾ, ਐਕਸੀਅਨ ਹਰਭਜਨ ਸਿੰਘ, SDO ਦਾਰਾ ਸਿੰਘ ਸਮੇਤ ਹੋਰ ਸ਼ਖਸੀਅਤਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਵੱਲੋਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਅਤੇ ਪੈਰਿਸ ਵਿੱਚੋਂ ਇਹਨਾਂ ਨੇਕ ਕਾਰਜਾਂ ਸੰਬੰਧੀ ਦਸਵੰਧ ਭੇਜਣ ਵਾਲੀਆਂ ਸੰਗਤਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਏ ਆਸ ਪ੍ਰਗਟਾਈ ਕਿ ਵਾਹਿਗੁਰੂ ਜੀ ਇਹਨਾਂ ਨੂੰ ਹੋਰ ਉਦਮ ਬਖਸ਼ਣ ਤਾਂ ਜੋ ਹੋਰ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ। ਇਸ ਮੌਕੇ ਤੇ ਰਵਿੰਦਰ ਸਿੰਘ ਮਾਂਦੇ ਕਲਾਂ, ਸੁਖਜੀਤ ਸਿੰਘ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭੁਪਿੰਦਰਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ 'ਚ ਰਾਸ਼ਨ ਪ੍ਰਾਪਤ ਕਰਨ ਵਾਲੇ ਪਰਿਵਾਰ ਅਤੇ ਗੁਰਦਾਸਪੁਰ ਦੀਆਂ ਅਹਿਮ ਸ਼ਖਸੀਅਤਾਂ ਮੌਜੂਦ ਸਨ। ਦੇਖੋ ਸਾਡੇ ਪੱਤਰਕਾਰ ਸ਼੍ਰੀ ਅਸ਼ੋਕ ਕੁਮਾਰ ਦੇ ਨਾਲ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਲੋੜਵੰਦ ਪਰਿਵਾਰਾਂ ਦੀ ਮਹੀਨਾਵਾਰ ਜਿਹੜੀ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਆ, ਇਹ ਸੇਵਾ ਚੱਲਦਿਆਂ ਨੂੰ 1 ਸਾਲ ਪੂਰਾ ਹੋ ਚੁੱਕਿਆ ਤੇ ਸਾਡੇ ਜਿਹੜੇ NRI ਵੀਰ ਆ, ਬਾਹਰ ਵਿਦੇਸ਼ਾਂ 'ਚ ਬੈਠੇ ਆ, ਦਸਾਂ ਨੌਹਾਂ ਦੀ ਕਿਰਤ ਕਰਨ ਵਾਸਤੇ ਗਏ ਆ, ਉਹ ਆਪਣੀ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਦਸਵੰਧ ਕੱਢਦੇ ਆ। ਉਹ ਦਸਵੰਧ ਨਾਲ ਇਹ ਜਿਹੜੀਆਂ ਸੇਵਾਵਾਂ ਲਗਾਤਾਰ ਪਿਛਲੇ ਸਾਲ ਤੋਂ ਚੱਲ ਰਹੀਆਂ। ਇਹਨਾਂ ਰਾਸ਼ਨ ਦੀਆਂ ਸੇਵਾਵਾਂ ਤੋਂ ਇਲਾਵਾ ਬਹੁਤ ਵਧੀਆ ਸਰਦਾਰ ਜੀ ਨਾਲ ਗੱਲ ਕੀਤੀ ਹੈ ਕਿ ਐਜੂਕੇਸ਼ਨ ਹੋਣੀ ਬਹੁਤ ਜ਼ਰੂਰੀ ਆ ਤੇ ਬੜੀ ਵਧੀਆ ਗੱਲ ਆ ਕਿ ਜੇਕਰ ਕਰਮ ਆਪਣੇ ਜੇ ਕਿਸੇ ਕੋਲ ਨਹੀਂ ਪੈਸੇ ਹੈਗੇ ਤੇ ਆਂਹਦੇ ਕਿ ਪੈਸੇ ਨਹੀਂ, ਬੱਚਾ ਪੜ੍ਹਨ ਯੋਗ ਹੋਵੇ ਤੇ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਬਹੁਤ ਵਧੀਆ ਗੱਲ ਆ। ਸੁਖਜਿੰਦਰਾ ਕਾਲਜ ਗਰੁੱਪ ਸਾਡੇ ਜੇ ਗੱਲ ਕਰੀਏ ਪੂਰੇ ਪੰਜਾਬ 'ਚ, ਵਰਲਡ 'ਚ ਨਾਮ ਆ ਇਸ ਗਰੁੱਪ ਦਾ। ਤੇ ਅੱਜ ਦੀ ਜਿਹੜੀ ਸੇਵਾਵਾਂ ਵਾ, ਇਹ ਮਹੀਨਾਵਾਰ ਜਿਹੜੀ ਸੇਵਾਵਾਂ ਸਰਦਾਰ ਮਨਜੀਤ ਸਿੰਘ ਪੈਰਿਸ ਦੀ ਪ੍ਰੇਰਨਾ ਸਦਕਾ ਮੁੱਖ ਸੇਵਾਦਾਰ ਡਾਕਟਰ ਲਖਵਿੰਦਰ ਸਿੰਘ ਜੀ ਪੈਰਿਸ, ਸਰਦਾਰ ਰਣਜੋਤ ਸਿੰਘ ਜੀ ਪੈਰਿਸ, ਹੈਪੀ ਗੋਪੀ ਪੈਰਿਸ, ਸਰਦਾਰ ਕਵਲਦੀਪ ਸਿੰਘ ਉਰਫ ਕੈਂਡੀ ਪੈਰਿਸ, ਪ੍ਰੀਤ ਪੈਲਸ, ਜਸ਼ਨ ਪੈਰਿਸ, ਮਿੰਟਾ ਪਹਿਲਵਾਨ, ਹਰਦੀਪ ਸਿੰਘ ਪੈਰਿਸ, ਹੈਪੀ ਪੈਰਿਸ। ਤੇ ਅੱਜ ਜਿਹੜਾ ਇਹ ਸਾਡੇ ਲੋਕਲ ਇਹਨਾਂ ਨੇ ਸਹਿਯੋਗ ਕੀਤਾ ਵਾ, ਬਹੁਤ ਸਤਿਕਾਰਯੋਗ ਸਾਡੇ ਸੁਖਜਿੰਦਰਾ ਗਰੁੱਪ ਦੇ ਮਾਲਕ ਸਰਦਾਰ ਸੁਖਵਿੰਦਰ ਸਿੰਘ ਸਿੰਦਾ ਜੀ, ਐਕਸੀਅਨ ਹਰਭਜਨ ਸਿੰਘ ਜੀ, SDO Dara Singh ji, ਸਾਡੇ ਇੱਥੋਂ ਦੇ ਲੋਕਲ ਸੇਵਾਦਾਰ ਨਿਰਮਲ ਸਿੰਘ ਤੇ ਹੋਰ ਬਹੁਤ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਵਾ, ਜਿਨ੍ਹਾਂ ਨੇ ਕਿ ਅੱਜ ਇਹ ਜਿਹੜੀ ਸੇਵਾਵਾਂ 'ਚ ਯੋਗਦਾਨ ਪਾਉਣਾ ਵਾ। ਤੇ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਿਓ ਕਿ ਜਿੱਥੋਂ ਮਤਲਬ ਕਿ ਰਾਸ਼ਨ ਆਇਆ, ਜਿਹੜੀਆਂ ਸੇਵਾਵਾਂ ਨਿਭਾ ਰਹੇ ਆ, ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਰਾਸ਼ਨ ਵੰਡ ਸਮਾਗਮ ਕੀਤਾ ਗਿਆ, ਉਚੇਚੇ ਤੌਰ ਤੇ ਪਹੁੰਚੇ, ਕਿੱਦਾਂ ਵੇਖਦੇ ਹੋ ਉਪਰਾਲੇ ਨੂੰ?
ਦੇਖੋ ਜੀ, ਇਹ ਤਾਂ ਬਹੁਤ ਹੀ ਉੱਚਾ ਉਪਰਾਲਾ ਵਾ। ਮੈਂ ਧੰਨਵਾਦ ਕਰਦਾ ਵਾਂ ਜਿਹੜੇ ਸਾਡੇ ਭਰਾ ਪੈਰਿਸ 'ਚ ਬੈਠੇ ਵੀ, ਜਿਨ੍ਹਾਂ ਨੂੰ ਸਾਡਾ ਇੱਥੋਂ ਦਾ ਲਗਾਵ ਆ, ਜਿਨ੍ਹਾਂ ਦਾ ਇਹ ਜਿੱਥੇ ਇਹਨਾਂ ਦਾ ਜੰਮਪਲ ਆ, ਉਸ ਧਰਤੀ ਦੇ ਨਾਲ ਅੱਜ ਵੀ ਉਹ ਜੁੜੇ ਹੋਏ ਨੇ। ਮੈਂ ਸਾਰਿਆਂ ਦਾ ਤਹਿ ਦਿਲੋਂ ਰਿਣੀ ਆ। ਸਰਦਾਰ ਮਨਜੀਤ ਸਿੰਘ, ਉਹਨਾਂ ਦੀ ਪੂਰੀ ਟੀਮ, ਹੋਰ ਵੀ ਮੇਰੇ ਜੋ ਵੀ ਭਰਾ ਸੀ ਜਿਨ੍ਹਾਂ ਦੇ ਤੁਸੀਂ ਨਾਮ ਲਏ ਆ, ਕੁਝ ਮੇਰੀ ਗੁਰਦਾਸਪੁਰ ਦੀ ਟੀਮ ਜਿਹੜੀ ਆ, ਅਸੀਂ ਇਹਨਾਂ ਦਾ ਮੈਂ ਤਹਿ ਦਿਲੋਂ ਰਿਣੀ ਆ ਵੀ ਜਿਨ੍ਹਾਂ ਨੇ ਐਡਾ ਉੱਚਾ ਉਪਰਾਲਾ ਕੀਤਾ। ਇਹ ਲੋੜ ਆ। ਮਤਲਬ ਜੇ ਪ੍ਰਮਾਤਮਾ ਨੇ ਚਾਰ ਕੌਡੀਆਂ ਤੁਹਾਨੂੰ ਦਿੱਤੀਆਂ ਹੋਈਆਂ ਵਾ, ਕਿਰਪਾ ਕੀਤੀ ਆ, ਤੇ ਆਪਾਂ ਇਹ ਵੀ ਸਾਰਾ ਰੱਬ ਹੀ ਆ, ਸਾਰੀਆਂ ਰੂਹਾਂ ਪਰਮੇਸ਼ਰ ਦੀਆਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਬਹੁਤ ਅੱਛਾ ਉਪਰਾਲਾ ਵਾ, ਬਹੁਤ ਹੀ ਅੱਛਾ। ਪਰ ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਇਦਾਂ ਦੀਆਂ ਸੰਸਥਾ ਹੋਰ ਵੀ ਅੱਗੇ ਆਉਣ ਤੇ ਇਦਾਂ ਚੜ੍ਹਦੀ ਕਲਾ ਦੇ ਵਿੱਚ ਸਾਰਾ।
ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਮਹੀਨਾਵਾਰ ਰਾਸ਼ਨ ਵੰਡਿਆ ਜਾਂਦਾ ਹੈ। ਇੱਕ ਸਾਲ ਪੂਰਾ ਹੋ ਗਿਆ ਰਾਸ਼ਨ ਵੰਡਦਿਆਂ।
ਠੀਕ ਹੈ।
ਬਾਹਰ ਬੈਠੀਆਂ, ਪੈਰਿਸ ਬੈਠੀਆਂ ਸੰਗਤਾਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਜੇ, ਤਾਂ ਤੁਸੀਂ ਵੀ ਲੋਕਲ ਸ਼ਖਸੀਅਤਾਂ ਨੇ ਟਾਈਮ ਕੱਢਿਆ ਤੇ ਕੀ ਕਹਿਣਾ ਚਾਹੁੰਦੇ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਸੁਸਾਇਟੀ ਵੱਲੋਂ ਜੋ ਸਿੰਘ ਬਾਹਰ ਗਏ ਹੋਏ ਨੇ, ਉਹ ਗਰੀਬਾਂ ਵਾਸਤੇ ਕਾਫੀ ਸਹਾਇਤਾ ਕਰਦੇ ਆ ਤੇ ਉਹ ਕੋਈ ਵੀ ਉਹਨਾਂ ਨੂੰ ਖਾਣ ਪੀਣ ਦਾ ਸਾਰਾ ਸਮਾਨ ਹਰ ਮਹੀਨੇ ਦਿੱਤਾ ਜਾਂਦਾ ਹੈ ਤੇ ਕਾਫੀ ਉਹਨਾਂ ਦੀ ਮਿਹਨਤ ਆ। ਤੇ ਲੋਕਲ ਸਾਰੇ ਜਿੰਨੇ ਸਾਥੀ ਆ, ਇਹ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਇੱਥੇ ਹਾਜ਼ਰ ਹੋ ਕੇ ਸਾਰੇ ਗਰੀਬਾਂ ਨੂੰ ਆਪਣੀ ਇਹ ਸੇਵਾ ਵੰਡਦੇ।
ਕੀ ਕਹਿਣਾ ਚਾਹੁੰਦੇ ਇਸ ਸੁਸਾਇਟੀ ਬਾਰੇ ਜਿਹੜੇ ਬਾਹਰ ਬੈਠੇ?
ਬਹੁਤ ਵਧੀਆ ਕੰਮ ਆ ਜੀ, ਬਹੁਤ ਵਧੀਆ। ਗਰੀਬਾਂ ਦੇ ਬੜੇ ਮਤਲਬ ਪੁੰਨ ਦਾਨ ਵਾਲੀ ਇਹ ਗੱਲ ਆ, ਜਿਹੜੇ ਬੰਦੇ ਸੇਵਾ ਕਰ ਰਹੇ ਨੇ ਤੇ ਗਰੀਬਾਂ ਦੀ ਸਹਾਇਤਾ ਕਰਨੀ ਕੋਈ ਮਾੜੀ ਗੱਲ ਨਹੀਂ, ਬਹੁਤ ਵਧੀਆ ਗੱਲ ਹੈ।
ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਬਾਹਰ ਸੰਗਤਾਂ ਵੀ ਗਈਆਂ?
ਬਾਕੀ ਵੀ ਸੰਗਤਾਂ ਨੂੰ ਇਹ ਚਾਹੀਦਾ ਵੀ ਇਹਨਾਂ ਦੇ ਨਾਲ ਹੋਰ ਇਹਨਾਂ ਦੀ ਹੈਲਪ ਕਰਨ, ਨਾਲ ਰਲਣ ਤੇ ਹੋਰ ਸੇਵਾ ਕਰਨ।